ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਅੱਜ ਟੋਟਲੀ ਹੈਂਡ ਵਰਕ ਦੇ ਹੈਂਡਮੇਡ ਸੂਟ ਦਿਖਾਵਾਂਗੇ, ਪਾਰਟੀ ਵੀਅਰ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਸੀਂ ਸਾਰਿਆਂ ਤੋਂ ਪਹਿਲਾਂ ਵੇਖ ਸਕੋ। ਸਾਰਿਆਂ ਸੂਟਾਂ ਦੀਆਂ ਫੁੱਲ ਪਿਕਸ ਵੇਖਣ ਲਈ ਇੰਸਟਾਗ੍ਰਾਮ ਦੇ ਉੱਪਰ ਆਪਣਾ ਪੇਜ ਆ khattra boutique ਦੇ ਨਾਮ ਤੇ, ਤੁਸੀਂ ਉਹਦੇ ਉੱਪਰ ਵੀ ਫੋਲੋ ਕਰ ਸਕਦੇ ਹੋਗੇ। ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਸ਼ਿਪਿੰਗ ਹੈ ਜਿਹੜੀ ਆਪਾਂ ਵਰਲਡ ਵਾਈਡ ਕਰ ਦਿਆਂਗੇ। ਤੁਸੀਂ ਕਿਤੇ ਵੀ ਬੈਠੇ ਹੋਗੇ, ਆਪਣੇ ਸੂਟ ਆਰਡਰ ਕਰਕੇ ਮੰਗਵਾ ਸਕਦੇ ਹੋਗੇ। ਅਗਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈਗਾ, ਤੁਸੀਂ ਪਿਕ ਭੇਜ ਕੇ ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਆਪਾਂ ਕਸਟਮ ਵੀ ਕਰ ਦਿਆਂਗੇ। ਆਹ ਵਾਲਾ ਜਿਹੜਾ ਏ ਸ਼ੇਪ ਦੇ ਵਿੱਚ ਬਣਿਆ ਹੋਇਆ, ਇਹ ਰੈਸਟ ਕਲਰ ਦਾ ਸੂਟ ਹੈ। ਇਹ ਵਾਈਟ ਸ਼ਿਮਰ ਲੈ ਕੇ ਆਪਾਂ ਨੇ ਡਾਈ ਕਰਾਈ ਹੋਈ ਹੈ, ਬਿਲਕੁਲ ਸੌਫਟ ਸਟੱਫ ਹੈ। ਵੀ ਸ਼ੇਪ ਦੇ ਵਿੱਚ ਆਪਾਂ ਨੇ ਇਹਦਾ ਨੈਕ ਰੱਖਿਆ ਹੈਗਾ। ਟੋਟਲੀ ਹੈਂਡਮੇਡ ਹੈ ਇਹ। ਦਬਕਾ ਪਰਲ ਕੱਟ ਦਾਣਾ ਇਹਦੇ ਵਿੱਚ ਯੂਜ਼ ਹੋਇਆ ਹੋਇਆ। ਮਹਿਰੂਨ ਕਲਰ ਦਾ ਆਪਾਂ ਨੇ ਥ੍ਰੈਡ ਯੂਜ਼ ਕੀਤਾ। ਸਾਰੀ ਫਰੋਕ ਦੇ ਵਿੱਚ ਹੈ ਜਿਹੜੇ ਡਾਟਸ ਆਉਣਗੇ, ਹੈਂਡ ਵਰਕ ਦੇ ਆਪਾਂ ਨੇ ਪਰਲ ਲਾ ਕੇ ਡਾਟਸ ਪਾਏ ਹੋਏ ਨੇਗੇ। ਆਹ ਵਾਲੀਆਂ ਇਹਦੇ ਉੱਪਰ ਆਪਾਂ ਨੇ ਸਪੈਰੋ ਬਣਾਈਆਂ ਨੇਗੀਆਂ ਹੈਂਡ ਵਰਕ ਦੀਆਂ, ਸਿੱਪੀ ਦੇ ਨਾਲ ਸਪੈਰੋ ਬਣੀ ਹੋਈ ਹੈ। ਘੇਰ ਦੇ ਉੱਪਰ ਵਰਕ ਆਊਗਾ। ਇਹ ਆਪਾਂ ਨੇ ਏ ਸ਼ੇਪ ਦੇ ਵਿੱਚ ਬਣਾਈ ਆ। ਅਗਰ ਤੁਸੀਂ ਨੇ ਇਹੀ ਕਲੀਆਂ ਵਾਲੀ ਬਣਾਉਣੀ ਆ ਜਾਂ ਅੰਬ੍ਰੇਲਾ ਕੱਟ ਦੇ ਵਿੱਚ ਬਣਾਉਣੀ ਹੈਗੀ, ਉਦਾਂ ਵੀ ਬਣ ਜੂਗੀ। ਵਰਕ ਨਾਲ ਦੀ ਆਪਾਂ ਨੇ ਇਹਨੂੰ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੈਗੀ। ਵਰਕ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਸੇਮ ਹੀ ਵਰਕ ਆਪਾਂ ਨੇ ਸੂਟ ਦੇ ਉੱਪਰ ਰੱਖਣਾਗਾ, ਪੰਜਾਬੀ ਸੂਟ ਦੇ ਉੱਪਰ, ਉਹਦੇ ਉੱਪਰ ਵੀ ਬਣ ਜੂਗਾ। ਤੇ ਆਹ ਵਾਲੀਆਂ ਇਹਦੀਆਂ ਸਲੀਵਸ ਆਉਣਗੀਆਂ, ਪਾਕਿਸਤਾਨੀ ਸਲੀਵਸ ਬਣਾਈਆਂ ਨੇ ਆਪਾਂ ਨੇ ਇਹਦੀਆਂ। ਬਾਹਾਂ ਦੇ ਉੱਪਰ ਵੀ ਵਰਕ ਆਊਗਾ। ਇਹਦੇ ਨਾਲ ਆਪਾਂ ਨੇ ਸਟ੍ਰੇਟ ਬਾਟਮ ਰੱਖੀ ਹੈਗੀ। ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ ਹੈਗਾ। ਘੇਰੇ ਨਾਲ ਦੀ ਆਪਾਂ ਨੇ ਬਾਟਮ ਤੇ ਵਰਕ ਹੈ, ਉੱਪਰ ਆਪਾਂ ਨੇ ਹੈਂਡ ਵਰਕ ਦੀਆਂ ਡਾਟਸ ਦਿੱਤੀਆਂ ਹੋਈਆਂ ਨੇ। ਬਹੁਤ ਪਿਆਰਾ ਆਪਾਂ ਨੇ ਇਹਦੇ ਨਾਲ ਦੁਪੱਟਾ ਬਣਾਇਆ ਹੈਗਾ। ਥੋੜਾ ਜਿਹਾ ਪਿੱਛੇ ਤੋਂ ਰੱਖੋ। ਪਿਓਰ ਔਰਗਾਂਜੇ ਦੇ ਇਹਦੇ ਨਾਲ ਦੁਪੱਟਾ, ਪੈਚ ਲਾ ਕੇ ਆਪਾਂ ਨੇ ਇਹਦਾ ਦੁਪੱਟਾ ਰੈਡੀ ਕੀਤਾ। ਆਹ ਵਾਲੀਆਂ ਜਿਹੜੀਆਂ ਇਹ ਵੀ ਔਰਗਾਂਜਾ ਆਪਾਂ ਨੇ ਅਲੱਗ ਤੋਂ ਲੈ ਕੇ ਡਾਈ ਕਰਾ ਕੇ ਜਰੀ ਜਰੀ ਦੀ ਬੂਟੀ ਵਾਲਾ ਇਹਦੇ ਨਾਲ ਪੈਚ ਲਾਏ ਹੋਏ ਨੇਗੇ। ਤੇ ਇਹਨੂੰ ਆਪਾਂ ਨੇ ਕਲੀਆਂ ਦੇ ਨਾਲ ਜੋੜਿਆ ਹੋਇਆ ਦੁਪੱਟੇ ਨੂੰ। ਦੁਪੱਟੇ ਦੇ ਵਿੱਚ ਪੈਚ ਆ ਕੇ ਸੈਂਟਰ ਆ ਜਿਹੜਾ ਆਪਾਂ ਨੇ ਪਲੇਨ ਰੱਖਿਆ ਹੈਗਾ। ਵਰਕ ਨਾਲ ਮੈਚ ਕਰਦੀ ਆਪਾਂ ਨੇ ਮਹਿਰੂਨ ਕਲਰ ਦੀ ਇਹਨੂੰ ਵਰਕ ਨਾਲ ਮੈਚ ਆਪਾਂ ਨੇ ਮਹਿਰੂਨ ਦੁਪੱਟਾ ਰੱਖਿਆ। ਸੇਮ ਹੀ ਇਹਦੇ ਵਿੱਚ ਪਰਲਸ ਯੂਜ਼ ਹੋਏ ਹੋਏ ਨੇ, ਪਰਲਸ ਵਾਲੀ ਆਪਾਂ ਨੇ ਇਹਦੇ ਉੱਪਰ ਲੈਸ ਲਾਈ ਹੋਈ ਹੈਗੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਨੈਕਸਟ ਸੂਟ ਦਿਖਾਉਣੇ ਆਂਗੇ। ਨੈਕਸਟ ਹੈ ਜਿਹੜਾ ਇਹ ਵੀ ਆਪਣਾ ਵਾਈਟ ਸਟਾਫ ਲੈ ਕੇ ਡਾਈ ਕਰਵਾਇਆ ਹੋਇਆ ਪਿਓਰ ਔਰਗਾਂਜੇ ਦਾ।
ਤੁਸੀਂ ਆਪਣੇ ਵੈਡਿੰਗ ਸੀਜ਼ਨ ਲਈ ਸੂਟ ਬੁੱਕ ਕਰ ਸਕਦੇ ਹੋਗੇ। ਸਟੱਫ ਇਹਨਾਂ ਦਾ ਚੇਂਜ ਹੋ ਜੂ, ਕਲਰ ਚੇਂਜ ਹੋ ਜੂ, ਅਗਰ ਤੁਸੀਂ ਨੇ ਕੋਈ ਆਪਣੇ ਕਲਰ ਦੇ ਉੱਪਰ ਕਰਵਾਉਣਾ। ਪੂਰਾ ਹੈਵੀ ਸੂਟ ਹੈ ਇਹ, ਟੋਟਲੀ ਹੈਂਡਮੇਡ ਹੈ। ਫਰੰਟ ਵੀ ਇਹਦਾ ਹੈਵੀ ਹੈ, ਘੇਰ ਦੇ ਉੱਪਰ ਪੂਰਾ ਹੈਵੀ ਵਰਕ ਆ, ਨੈਕ ਹੈਵੀ ਆ, ਸੇਮ ਹੀ ਇਹਦੀਆਂ ਸਲੀਵਸ ਹੈਵੀ ਆਉਣਗੀਆਂ। ਘੇਰੇ ਦਾ ਵਰਕ ਦੇਖ ਸਕਦੇ ਹੋ ਤੁਸੀਂ ਨੇੜੇ ਤੋਂ, ਪੂਰਾ ਹੈਵੀ ਵਰਕ ਕੀਤਾ ਹੋਇਆਗਾ। ਸੈਂਟਰ ਪੈਨਲ ਜਾਂਦੇ ਨੇ ਆਹ ਵਾਲੇ ਜਿਹੜੇ ਸੈਂਟਰ ਪੈਨਲ ਆਉਣਗੇ। ਇਹਦਾ ਵੀ ਆਪਾਂ ਨੇ ਬੀ ਸ਼ੇਪ ਦੇ ਵਿੱਚ ਹੈਵੀ ਨੈਕ ਵਰਕ ਕੀਤਾ ਹੋਇਆਗਾ। ਬੈਕ ਤੇ ਆਪਾਂ ਨੇ ਇਹਨੂੰ ਲਟਕਣ ਲਾਏ ਹੋਏ ਨੇਗੇ, ਵਰਕ ਨਾਲ ਹੀ ਮੈਚ ਕਰਦੇ। ਆਹ ਵਾਲੀਆਂ ਇਹਦੀਆਂ ਸਲੀਵਸ ਆਉਣਗੀਆਂ, ਸਲੀਵਸ ਦੇ ਉੱਪਰ ਵੀ ਹੈਵੀ ਵਰਕ ਆਊਗਾ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ। ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈਗੀ। ਕਰੇਪ ਦੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਆ। ਬਾਟਮ ਦੇ ਉੱਪਰ ਵੀ ਜਿਹੜਾ ਵਰਕ ਹੈ ਪੂਰਾ ਹੈਵੀ ਆਊ। ਕੰਮ ਹਮੇਸ਼ਾ ਤੁਹਾਨੂੰ ਤੁਹਾਡੀ ਚੁਆਇਸ ਅਨੁਸਾਰ ਮਿਲੂਗਾ। ਕੋਸਟਲੀ ਸੂਟ ਨੇ ਇਹ, ਕਿਉਂਕਿ ਟੋਟਲੀ ਹੈਂਡਮੇਡ ਸੂਟ ਨੇਗੇ। ਆਹ ਵਾਲਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਊਗਾ। ਦੁਪੱਟਾ ਵੀ ਇਹਦੇ ਨਾਲ ਫੁੱਲ ਪਿਓਰ ਔਰਗੰਜੇ ਦਾ ਦੁਪੱਟਾ ਜਿਹੜਾ, ਇਹ ਵੀ ਹੈਂਡ ਵਰਕ ਹੋਇਆ ਹੋਇਆਗਾ। ਸਾਰੇ ਦੁਪੱਟੇ ਦੇ ਵਿੱਚ ਆਪਾਂ ਨੇ ਸਿੱਪੀ ਯੂਜ਼ ਕੀਤੀ ਹੋਈ ਹੈਗੀ। ਆਹ ਵਾਲਾ ਕੱਟ ਵਰਕ ਕਰਕੇ ਇਹਨੂੰ ਹੈਂਡ ਵਰਕ ਦਾ ਦੁਪੱਟਾ ਹੈਗਾ। ਕਈ ਸ਼ੇਪ ਦੇ ਵਿੱਚ ਹੈ ਜਿਹੜਾ ਇਹਨੂੰ ਜਿਗ ਜੈਗ ਬਣਿਆ ਹੋਇਆ ਹੈਗਾ। ਇਹ ਕਾਫੀ ਸਾਰੇ ਕਲਰਾਂ ਦੇ ਵਿੱਚ ਸੂਟ ਰੈਡੀ ਹੋ ਰਹੇ ਨੇ। ਤੁਸੀਂ ਆਪਣੀ ਚੁਆਇਸ ਅਨੁਸਾਰ ਆਪਣੇ ਕਲਰ ਦੇ ਉੱਪਰ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਆਪਣਾ orange colour ਦੇ ਉੱਪਰ ਸੀਗਾ, ਇਸ ਤੋਂ ਪਹਿਲਾਂ ਤੁਸੀਂ ਰੈਸਟ ਦੇ ਉੱਪਰ ਦੇਖਿਆ ਸੀਗਾ। ਇਹ ਪ੍ਰੋਪਰ orange colour ਦਾ। ਨੈਕਸਟ ਆਪਣਾ ਪਿਓਰ ਵੈਲਵਟ ਦੇ ਉੱਪਰ, ਬਿਲਕੁਲ ਪਿਓਰ ਵੈਲਵਟ ਆ, ਡਾਈਏਬਲ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਡਾਈ ਕਰਵਾ ਸਕਦੇ ਹੋਗੇ। ਵਾਈਨ ਕਲਰ ਦੀ ਸ਼ਰਟ ਹੈ ਇਹ, ਇਹਦੇ ਨਾਲ ਆਪਾਂ ਨੇ ਵਾਈਟ ਕਲਰ ਦੀ ਬਾਟਮ ਰੱਖੀ ਹੈ। ਘੇਰੇ ਦਾ ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਅੱਜ ਕੱਲ੍ਹ ਸਟਾਈਲ ਵੀ ਇਹਨੂੰ ਬਣਾ ਸਕਦੇ ਹੋ ਤੁਸੀਂ ਇਸ ਦੇ ਵਿੱਚ ਕੱਟ ਪਾ ਕੇ। ਅਗਰ ਤੁਸੀਂ ਉਹਨੂੰ ਸ਼ਾਰਟ ਦੇ ਵਿੱਚ ਰੱਖਣਾ ਸ਼ਰਟ ਨੂੰ, ਤਾਂ ਤੁਸੀਂ ਉਹਨੂੰ ਲਹਿੰਗਾ ਚੋਲੀ ਵੀ ਬਣਵਾ ਸਕਦੇ ਹੋ। ਆਹ ਵਾਲਾ ਇਹਦਾ ਨੈਕ ਦੇ ਉੱਪਰ ਵਰਕ ਆਉਣਾ ਹੈਗਾ। ਸੇਮ ਵਿੱਚੋਂ ਵਰਕ ਤੁਸੀਂ ਨੇ ਦੁਪੱਟੇ ਤੇ ਲੈਣਾ ਤੇ ਨਾਲ ਆਪਾਂ ਦੁਪੱਟੇ ਤੇ ਵੀ ਕਰਾ ਦਾਂਗੇ। ਇਹਦੀਆਂ ਬਾਹਾਂ ਵੀ ਪੂਰੀਆਂ ਹੈਵੀ ਆਉਣਗੀਆਂ। ਸੇਮ ਹੀ ਆਪਾਂ ਨੇ ਘੇਰ ਵਾਲਾ ਵਰਕ ਆ ਜਿਹੜਾ ਸਲੀਵਸ ਦੇ ਉੱਪਰ ਕੀਤਾ ਹੋਇਆ ਹੈਗਾ। ਵਾਈਟ ਕਲਰ ਦੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਹੈ, ਪਿਓਰ ਵੈਲਵਟ ਦੀ, ਬਿਲਕੁਲ ਸੌਫਟ ਵਾਲਾ ਸਟੱਫ ਹੈਗਾ। ਇਹਦਾ ਜਿਹੜਾ ਰੇਟ ਆ ਪਲੇਨ ਸਟੱਫ ਦਾ ਵੀ ਕੋਸਟਲੀ ਹੈਗਾ। ਇਹ ਡਾਈਏਬਲ ਆ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਇਹਨੂੰ ਡਾਈ ਕਰਵਾ ਸਕਦੇ ਹੋਗੇ। ਆਹ ਵਾਲਾ ਇਹਦੀ ਬਾਟਮ ਦੇ ਉੱਪਰ ਵਰਕ ਆਉਣਾ, ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਨੇ ਵਿਦਆਊਟ ਬਾਟਮ ਵਰਕ ਲੈਣਾ, ਉਹ ਵੀ ਤੁਹਾਨੂੰ ਰੈਡੀ ਹੋ ਜਾਊਗਾ। ਫੁੱਲ ਲੁੱਕ ਸੂਟ ਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਕਮਲ ਚਨੂਨ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਲਾਇਆ ਹੈਗਾ।
ਪਿਓਰ ਕਮਲ ਚਨੂਨ ਦਾ ਦੁਪੱਟਾ। ਫੋਰ ਸਾਈਡ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੈ। ਫਿਨਿਸ਼ਿੰਗ ਦੇਣ ਤੋਂ ਬਾਅਦ ਆਪਾਂ ਨੇ ਲੈਸ ਲਾਈ ਹੈ। ਲੈਸ ਬਿਲਕੁਲ ਇਸ ਤਰ੍ਹਾਂ ਲੱਗਦੀ ਆਪਾਂ ਪਿੱਛੇ ਹਟਵੀਂ ਲਾਈ ਹੈਗੀ ਫਿਨਿਸ਼ਿੰਗ ਤੋਂ, ਜਿੱਦਾਂ ਹੈਂਡਮੇਡ ਵਰਕ ਹੋਇਆ ਹੋਇਆ ਹੁੰਦਾ। ਫੁੱਲ ਲੁੱਕ ਦੇਖ ਸਕਦੇ ਹੋ ਤੁਸੀਂ ਸੂਟ ਦੀ। ਇਸ ਤੋਂ ਬਾਅਦ ਨੈਕਸਟ ਹੈ ਆਪਣੇ ਕੋਲੇ ਕਰੇਵ ਦੇ ਵਿੱਚ ਹੈਂਡਮੇਡ ਹੈ ਇਹ ਵੀ। ਸਾਰੀ ਸ਼ਰਟ ਦੇ ਵਿੱਚ ਹੈਂਡ ਵਰਕ ਦੀਆਂ ਬੂਟੀਆਂ ਆਉਣਗੀਆਂ। ਮਹਿਰੂਨ ਕਲਰ ਦਾ ਕੰਟਰਾਸਟ ਰੱਖ ਕੇ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਫੋਰ ਸਾਈਡ ਚਾਕਾਂ ਤੇ, ਘੇਰੇ ਤੇ ਸ਼ਰਟ ਦੇ ਵਿੱਚ ਬੂਟੀਆਂ। ਉਸ ਤੋਂ ਬਾਅਦ ਆਪਾਂ ਇਹਨੂੰ ਬਟਨਸ ਲਾਏ ਨੇਗੇ। ਆਹ ਵਾਲਾ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਪਰ ਆਉਣਾ ਹੈਗਾ। ਸੇਮ ਹੀ ਇਹਦੀ ਬਾਟਮ ਦੇ ਉੱਪਰ ਵਰਕ ਆਊਗਾ ਬਾਹਾਂ ਨਾਲ ਦਾ। ਪ੍ਰੋਪਰ ਫਿਨਿਸ਼ਿੰਗ ਦੇ ਕੇ ਇਹਨੂੰ ਬਾਟਮ ਦੇ ਉੱਪਰ ਵਰਕ ਹੈ। ਮਹਿਰੂਨ ਕਲਰ ਦੀ ਸ਼ਰਟ ਨਾਲ ਦੀ ਉਹਨੂੰ ਫਿਨਿਸ਼ਿੰਗ ਹੈ। ਦੁਪੱਟਾ ਜਿਹੜਾ ਇਹਦੇ ਨਾਲ ਆਪਾਂ ਨੇ ਬਰਬਰੀ ਦਾ ਰੱਖਿਆ ਹੈਗਾ। ਮਸਟਰਡ ਕਲਰ ਦਾ ਸੂਟ ਹੈ ਇਹ। ਆਹ ਵਾਲੀ ਜਿਹੜੀ ਇਹਨੂੰ ਫਿਨਿਸ਼ਿੰਗ ਹੈ ਬੈਕ ਸਾਈਡ ਤੇ ਹੈ। ਫਰੰਟ ਤੇ ਆਪਾਂ ਨੇ ਦੁਪੱਟੇ ਤੇ ਵੈਲਵਟ ਦੀ ਲੈਸ ਲਾਈ ਹੋਈ ਆ ਫੋਰ ਸਾਈਡ। ਅਗਰ ਤੁਸੀਂ ਨੇ ਸੇਮ ਹੀ ਨਾਲ ਘੇਰੇ ਤੇ ਲਵਾਉਣੀ ਹੈ ਤਾਂ ਘੇਰੇ ਤੇ ਵੀ ਹੋ ਜੂ। ਅਗਰ ਕਸਟਮਰ ਨੇ ਬਾਟਮ ਵਾਲਾ ਡਿਜ਼ਾਈਨ ਜਾਂ ਸਲੀਵਸ ਵਾਲਾ ਘੇਰੇ ਦੇ ਉੱਪਰ ਰੱਖਣਾ ਤਾਂ ਹੋਰ ਸੂਟ ਹੈਵੀ ਹੋ ਜਾਊਗਾ। ਅਗਰ ਤੁਹਾਨੂੰ ਕੋਈ ਇਹਨਾਂ ਵਿੱਚੋਂ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਪਿਕ ਭੇਜ ਕੇ ਰੈਡੀ ਕਰਵਾ ਸਕਦੇ ਹੋ। ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।